ਅੱਜ ਕੱਲ੍ਹ ਇੱਕ ਵੀਡੀਓ ਬੜੇ ਚਰਚਾ ਦਾ ਵਿਸ਼ਾ ਬਣੀ ਹੋਈ ਆ, faisal ਜੱਟ ਦੀ। ਕੌਣ ਸੀ ਇਹ faisal ਜੱਟ ਤੇ ਕਿਵੇਂ ਇਹ ਪਾਕਿਸਤਾਨ ਦੇ ਵਿੱਚ ਹੀਰੋ ਬਣਿਆ, ਅੱਜ ਗੱਲ ਆਪਾਂ ਉਹਦੇ ਬਾਰੇ ਕਰਦੇ ਹਾਂ। ਕਿਹਾ ਜਾਂਦਾ ਕਿ faisal ਜੱਟ ਪਹਿਲਾਂ ਯੂਨਾਨ ਦੇ ਵਿੱਚ ਘਰ ਦੀ ਰੋਜੀ ਰੋਟੀ ਲਈ ਕਮਾਈ ਲਈ ਗਿਆ ਸੀ ਤੇ ਉੱਥੇ ਵੀ ਜਿਹੜਾ ਸਮਗਲਿੰਗ ਦਾ ਜਿਹੜਾ ਉਹ ਧੰਦਾ ਕਰਨ ਲੱਗ ਜਾਂਦਾ, ਤੇ ਜਦੋਂ ਇਹ ਉੱਥੋਂ ਦੀ ਪੁਲਿਸ ਦੁਆਰਾ ਫੜਿਆ ਜਾਂਦਾ ਤਾਂ ਉਸ ਨੂੰ ਵਾਪਸ ਆ ਜਿਹੜਾ ਉਹਦੇ ਦੇਸ਼ ਭੇਜ ਦਿੱਤਾ ਜਾਂਦਾ। ਇੱਥੇ ਆ ਕੇ faisal ਜੱਟ ਗੁਜਰਾਤ ਹੰਜ ਏਰੀਏ ਦੇ ਵਿੱਚ ਖੇਤੀਬਾੜੀ ਕਰਦਾ ਤੇ ਖੇਤੀਬਾੜੀ ਕਰਦੇ ਕਰਦੇ ਉਹਦੀ ਸੋਚ ਫੇਰ ਉਹੀ ਸਮਗਲਿੰਗ ਵਾਲੇ ਪਾਸੇ ਆਉਂਦੀ। ਉਹਨੂੰ ਲੱਗਦਾ ਹੈਗਾ ਵੀ ਮੈਂ ਖੇਤੀ ਤੋਂ ਇਲਾਵਾ ਇਸ ਕਿੱਤੇ ਦੇ ਵਿੱਚ ਜਿਹੜਾ ਜ਼ਿਆਦਾ ਅਮੀਰ ਬਣ ਸਕਦਾ। ਚਲੋ ਜੀ, ਉਹ ਇਦਾਂ ਹੀ ਕਰਦਾ, ਉਹ ਹੰਜ ਏਰੀਏ ਦੇ ਵਿੱਚ ਆਪਦਾ ਕਾਰੋਬਾਰ ਜਿਹੜਾ ਉਹ ਚਲਾਉਣਾ ਸ਼ੁਰੂ ਕਰ ਦਿੰਦਾ ਤੇ ਉਸ ਨੂੰ ਇਹ ਵੀ ਪਤਾ ਹੁੰਦਾ ਵੀ ਮੈਂ ਪੁਲਿਸ ਦੀ ਸਹਿ ਤੋਂ ਬਿਨਾਂ ਇਹ ਆਪਣਾ ਜਿਹੜਾ ਕਾਰੋਬਾਰ ਅੱਗੇ ਨਹੀਂ ਤੋਰ ਸਕਦਾ। ਇਸ ਲਈ ਉਹਨੇ ਮੌਕੇ ਦੇ ਜਿਹੜੇ ਵੀ ਡੀਐਸਪੀ, ਐਸਐਚਓ ਵਗੈਰਾ ਸੀਗੇ, ਉਹਨਾਂ ਨੂੰ ਆਪਦੇ ਇਸ ਕਿੱਤੇ ਦੇ ਵਿੱਚ ਸ਼ਾਮਲ ਕੀਤਾ ਤੇ ਉਹਨਾਂ ਨੂੰ ਮਹੀਨਾ ਦੇਣਾ ਜਿਹੜਾ ਸ਼ੁਰੂ ਕਰ ਦਿੱਤਾ। ਤੇ ਜਦੋਂ ਇਸ ਸ਼ਖਸ ਨੂੰ ਪੂਰੀ ਸਹਿ ਮਿਲ ਜਾਂਦੀ ਆ ਪੁਲਿਸ ਦੀ, ਤਾਂ ਇਹਦੀ ਕੋਸ਼ਿਸ਼ ਇਹ ਹੁੰਦੀ ਹੈ ਵੀ ਮੇਰੇ ਏਰੀਏ ਦੇ ਵਿੱਚ ਕੋਈ ਵੀ ਹੋਰ ਕੋਈ ਬੰਦਾ ਜਿਹੜਾ ਸਮਗਲਿੰਗ ਨਾ ਕਰੇ। ਜੋ ਵੀ ਇਸ ਏਰੀਏ ਦੇ ਵਿੱਚ, ਇਹਦੇ ਇਲਾਕੇ ਦੇ ਵਿੱਚ ਸਮਗਲਿੰਗ ਕਰਦਾ ਸੀ ਤੇ ਉਸ ਨੂੰ ਆਪਣਾ ਇਹ ਦੁ- ਦੁਸ਼ਮਣ ਮੰਨਣ ਲੱਗ ਜਾਂਦਾ ਸੀ। ਤੇ ਇਦਾਂ ਹੀ ਕਰਦੇ ਕਰਾਉਂਦੇ ਬਾਈ ਜੀ ਉੱਥੇ ਸਦਾਗਤ ਗਰੁੱਪ ਵੱਲੋਂ ਜਿਹੜੀ ਸਮਗਲਿੰਗ ਕਰਨੀ ਉਹ ਸ਼ੁਰੂ ਕਰ ਦਿੱਤੀ ਜਾਂਦੀ ਆ। ਤੇ ਜਦੋਂ ਸਮਗਲਿੰਗ ਕਰਨੀ ਸ਼ੁਰੂ ਕਰ ਦਿੱਤੀ ਤਾਂ ਜਾਂਦੀ ਆ ਤਾਂ faisal ਜੱਟ ਦੁਆਰਾ ਉਸ ਨੂੰ ਜਿਹੜਾ ਇਹ ਆਪਣਾ ਦੁਸ਼ਮਣ ਸਮਝਣ ਲੱਗ ਜਾਂਦਾ। ਜੋ ਵੀ ਇਸ ਏਰੀਏ 'ਚ ਸਮਗਲਿੰਗ ਸ਼ੁਰੂ ਕਰ ਦਿੰਦਾ ਸੀ ਤਾਂ faisal ਜੱਟ ਜਾਂ ਤਾਂ ਉਸ ਨੂੰ ਮਾਰ ਦਿੰਦਾ ਸੀ ਤੇ ਜਾਂ ਬਾਈ ਜੀ ਪੁਲਿਸ ਨਾਲ ਰਲ ਕੇ ਉਸ ਨੂੰ ਫੜਾ ਦਿੰਦਾ ਸੀ। ਇਸੇ ਖਹਿਬਾਜ਼ੀ ਦੇ ਚੱਕਰ ਦੇ ਵਿੱਚ ਪੰਦਰਾਂ ਸੋਲਾਂ ਦਸੰਬਰ ਨੂੰ ਸਦਾਗਤ ਗਰੁੱਪ ਤੇ faisal ਜੱਟ ਤੇ ਫੈਜੀ ਗਰੁੱਪ ਦੇ ਵਿਚਕਾਰ ਆ ਜਿਹੜੀ ਉਹ ਗੋਲੀਬਾਰੀ ਹੁੰਦੀ ਆ। ਗੋਲੀਬਾਰੀ ਦੀ ਜਿਹੜੀ ਖਬਰ ਆ ਉਹ ਨੇੜਲੇ ਥਾਣੇ ਕਕਰਾਰੀ ਦੇ ਵਿੱਚ ਜਿਹੜੀ ਉੱਥੋਂ ਦੇ ਲੋਕਾਂ ਦੁਆਰਾ ਦਿੱਤੀ ਜਾਂਦੀ ਆ। ਤਾਂ ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਆ ਤਾਂ ਇੱਕ ਜਿਹੜਾ ਸਿਪਾਹੀ ਆ ਉਹ ਸ਼ਹੀਦ ਹੋ ਜਾਂਦਾ, ਤਾਰਕ ਅਜੀਜ਼।
ਤੇ ਇਹ ਗਰੁੱਪ ਦੇ ਜਿਹੜੇ ਮੈਂਬਰ ਆ, ਇਹ ਭੱਜ ਜਾਂਦੇ ਹੈਗੇ ਆ ਤੇ ਇਸ ਤੋਂ ਬਾਅਦ ਪੁਲਿਸ ਦੁਆਰਾ ਜਿਹੜਾ ਪਰਚਾ ਉਹ faisal ਜੱਟ ਦੇ ਉੱਤੇ ਪਾ ਦਿੱਤਾ ਜਾਂਦਾ, ਕਤਲ ਦਾ ਪਰਚਾ। ਤੇ faisal ਜੱਟ ਦੇ ਤਿੰਨੋਂ ਭਰਾ ਜਿਹੜੇ ਉਹ ਇਕੱਠੇ ਹੋ ਕੇ ਜਾਂਦੇ ਆ ਥਾਣੇ ਦੇ ਵਿੱਚ ਵੀ ਸਾਡੇ ਜਿਹੜਾ ਭਰਾ ਹੈਗਾ ਉਸਨੇ ਤਾਰਕ ਅਜ਼ੀਜ਼ ਤੇ ਗੋਲੀ ਨਹੀਂ ਚਲਾਈ, ਵੀ ਤੁਸੀਂ ਇਸ ਦੀ ਇਨਵੈਸਟੀਗੇਸ਼ਨ ਕਰੋ ਤੇ ਫੇਰ ਪਰਚਾ ਦਰਜ ਕਰੋ। ਤਾਂ ਜਿਹੜਾ ਥਾਣੇ ਦੁਆਰਾ ਉਸਦੇ ਤਿੰਨਾਂ ਭਰਾਵਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਇਸ ਤੋਂ ਬਾਅਦ ਕਾਰਵਾਈ ਕਰਦੇ ਹੋਏ faisal ਜੱਟ ਦਾ ਜਿਹੜਾ ਡੇਰਾ ਹੁੰਦਾ, ਪੁਲਿਸ ਦੁਆਰਾ ਜਿਹੜੀ ਕਾਰਾਂ ਵਗੈਰਾ ਖੜ੍ਹੀ ਹੁੰਦੀ ਆ ਉਹਨੂੰ ਸਾੜ ਦਿੱਤਾ ਜਾਂਦਾ, ਜੋ ਸਮਾਨ ਹੁੰਦਾ ਉਹਨੂੰ ਚੱਕ ਕੇ ਲੈ ਜਾਂਦੀ ਹੈ ਪੁਲਿਸ ਸਾਰੀ, ਤੇ ਜਿਹੜੇ faisal ਜੱਟ ਦੇ ਡੇਰੇ ਨੂੰ ਅੱਗ ਲਾ ਦਿੱਤੀ ਜਾਂਦੀ ਆ। ਤੇ ਜਦੋਂ faisal ਜੱਟ ਨੂੰ ਇਹਦੇ ਬਾਰੇ ਜਾਣਕਾਰੀ ਮਿਲਦੀ ਆ ਤਾਂ ਅਠਾਰਾਂ ਦਸੰਬਰ ਨੂੰ faisal ਜੱਟ ਪੁਲਿਸ ਦੀ ਇਸ ਕਾਰਵਾਈ ਤੋਂ ਨਾ ਖੁਸ਼ ਹੋ ਕੇ ਪੁਲਿਸ ਨੂੰ ਸਿੱਧਾ ਲਲਕਾਰ ਦਿੰਦਾ ਤੇ ਇੱਕ ਮਸਜਿਦ ਦੇ ਵਿੱਚੋਂ ਜਿਹੜਾ ਪੁਲਿਸ ਨੂੰ ਜਿਹੜਾ ਲਲਕਾਰਿਆ ਜਾਂਦਾ ਤੇ ਪੁਲਿਸ ਇਹਦੇ ਡੇਰੇ ਨੂੰ ਘੇਰਾ ਪਾ ਲੈਂਦੀ ਹੈ ਇਹਨੂੰ ਗ੍ਰਿਫਤਾਰ ਕਰਨ ਦੇ ਲਈ। ਤਾਂ ਜਿਹਦੇ ਵਿੱਚ ਸਤਾਰਾਂ ਘੰਟੇ ਜਿਹੜੀ ਲਗਾਤਾਰ ਬਾਈ ਜੀ ਫਾਇਰਿੰਗ ਹੋਈ, ਤੁਸੀਂ ਦੇਖ ਸਕਦੇ ਹੋ ਘਰ ਨੂੰ ਜਿਹੜਾ ਇੱਕ ਛਾਣਨੀ ਦੀ ਤਰ੍ਹਾਂ ਛਾਣ ਦਿੱਤਾ ਜਾਂਦਾ। ਪਰ faisal ਜੱਟ ਦੇ ਇਹਨਾਂ ਬੋਲਾਂ ਕਰਕੇ faisal ਜੱਟ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋ ਚੁੱਕਿਆ। ਆਵਾਜ਼ ਸੁਣੋ। ਹੁਣ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਦਾਂ ਇੱਕ ਪੁਲਿਸ ਦੁਆਰਾ ਜਿਹੜਾ ਕਿਸੇ ਸ਼ਖਸ ਨੂੰ ਉੱਚਾ ਚੁੱਕਿਆ ਜਾਂਦਾ, ਕਿਸੇ ਸ਼ਖਸ ਨੂੰ ਹੀਰੋ ਜਿਹੜਾ ਤਿਆਰ ਕਰ ਦਿੱਤਾ ਜਾਂਦਾ ਪ੍ਰਸ਼ਾਸਨ ਵੱਲੋਂ। ਕਿੱਥੇ ਤਾਂ ਇਹ ਹੋਣਾ ਚਾਹੀਦਾ ਸੀ ਵੀ ਜਦੋਂ ਇਸ ਨੇ ਇਹ ਕੰਮ ਜਿਹੜਾ ਆਪਦਾ ਸ਼ੁਰੂ ਕੀਤਾ ਸੀ ਪੁਲਿਸ ਦੁਆਰਾ, ਉਦੋਂ ਹੀ ਇਸ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਸੀ, ਤਾਂ ਜੋ ਇਹਦੇ ਦੁਆਰਾ ਜਿਹੜੇ ਹੋਰ ਘਰਾਂ ਦੇ ਜਵਾਕ ਹੋਏ ਗਏ ਆ ਉਹਨਾਂ ਦਾ ਨਾਸ ਨਾ ਕੀਤਾ ਹੁੰਦਾ, ਕਿਉਂਕਿ ਇਹਨੇ ਨਸ਼ਾ ਸਮਗਲਿੰਗ ਆ ਜਿਹੜੀ ਕੀਤੀ ਹੋਊਗੀ, ਪਤਾ ਨਹੀਂ ਕਿੰਨੇ ਘਰ ਉਜਾੜੇ ਹੋਣਗੇ। ਤੇ ਕਿੱਥੇ ਬਾਈ ਜੀ ਅੱਜ ਇੱਕ ਹੀਰੋ ਦੀ ਤਰ੍ਹਾਂ ਲੋਕਾਂ ਦੇ ਵਿੱਚ ਇਸ ਨੂੰ ਪੇਸ਼ ਕੀਤਾ ਜਾ ਰਿਹਾ, ਲੋਕ ਇਸ ਨੂੰ ਆਪਦਾ ਹੀਰੋ ਸਮਝ ਰਹੇ ਆ। ਵੀ ਹੁਣ ਇਸ ਨੂੰ ਹੀਰੋ ਸਮਝਦੇ ਸਮਝਦੇ ਹੋਰ ਪਤਾ ਨਹੀਂ ਕਿੰਨੇ ਨੌਜਵਾਨ ਆ ਜਿਹੜੇ ਇਸ ਸਮਗਲਿੰਗ ਦੀ ਜਿਹੜੀ ਉਹ ਭੇਟ ਚੜ੍ਹਨਗੇ, ਉਹ ਵੀ ਬਣਨਗੇ ਹੈਗੇ ਵੀ ਅਸੀਂ ਵੀ ਯਾਰ faisal ਜੱਟ ਬਣੀਏ। ਕਿੱਥੇ ਇਸ ਨੂੰ ਹੀਰੋ ਦੀ ਤਰ੍ਹਾਂ ਜਿਹੜਾ ਪੇਸ਼ ਕੀਤਾ ਜਾ ਰਿਹਾ। ਸੋ ਜੋ ਵੀ ਕੁਛ ਹੁੰਦਾ ਬਾਈ ਜੀ, ਪੰਜਾਬ ਪੁਲਿਸ ਚੜ੍ਹਦੇ ਪੰਜਾਬ ਦੀ ਉਹਦੀ ਸਹਿ ਨਾਲ ਹੋਇਆ, ਤੇ ਇਹੀ ਕੁਛ ਬਾਈ ਜੀ ਹੋ ਸਕਦਾ ਲਹਿੰਦੇ ਪੰਜਾਬ ਦੇ ਵਿੱਚ ਵੀ ਮਿਲੀ ਭੁਗਤ ਨਾਲ ਹੁੰਦਾ ਹੋਵੇ। ਸੋ ਇਹਦੇ 'ਚ ਇਹ ਵੀ ਗੱਲ ਵੇਖਣ ਵਾਲੀ ਹੈਗੀ ਹੈ ਬਈ ਵੀ faisal ਜੱਟ ਦੁਆਰਾ ਕਿਹਾ ਗਿਆ ਵੀ ਜਿਹੜਾ ਰਿਸ਼ਵਤਖੋਰ ਆ ਪੁਲਿਸ ਵਾਲਾ, ਉਹ ਸ਼ਹੀਦ ਨਹੀਂ ਹੁੰਦਾ, ਉਹ ਕੁੱਤੇ ਦੀ ਮੌਤ ਮਾਰਿਆ ਜਾਂਦਾ। ਸੋ ਇਸ ਗੱਲ ਤੋਂ ਇਹ ਵੀ ਸਮਝਣਾ ਚਾਹੀਦਾ ਵੀ ਸ਼ਹੀਦ ਬਣਨ ਦੀ ਕੋਸ਼ਿਸ਼ ਕਰੋ, ਕੁੱਤੇ ਦੀ ਮੌਤ ਨਾ ਮਾਰੇ ਜਾਓ। ਬਹੁਤ ਬਹੁਤ ਧੰਨਵਾਦ।